ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਥੰਬਨੇਲ ਤੇ ਦੇਖ ਹੀ ਚੁੱਕੇ ਹੋ, ਥੰਬਨੇਲ ਦੇ ਉੱਪਰ ਮੇਰਾ ਵਿਸ਼ਾ ਅੱਜ ਕੀ ਆ। ਤੋ ਆਈਏ ਆਪਾਂ ਸਟਾਰਟ ਕਰਦੇ ਹਾਂ ਇਸ ਵਿਸ਼ੇ ਨੂੰ। ਸਭ ਤੋਂ ਪਹਿਲਾਂ ਮੈਂ, ਤੁਸੀਂ ਜਾਣਦੇ ਜਿਹੜੇ ਇਹ ਦੋ ਲੜਕੇ, ਇੱਕ ਡਾਕਟਰ ਜੀਸਸ ਟੀਵੀ ਵਾਲਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਡਾਕਟਰ ਜੀਸਸ ਟੀਵੀ ਵਾਲਾ ਲੜਕਾ ਆ, ਥੋੜਾ ਕਾਲਾ ਆ ਬੰਦਾ, ਠੀਕ ਹੈ। ਇਹਨੇ ਇੱਕ ਮੇਰੇ ਉੱਤੇ ਦੋਸ਼ ਲਗਾਇਆ, ਕਹਿੰਦਾ ਵੀ ਤੁਸੀਂ ਜਦੋਂ ਪਾਸਟਰ ਸੀ, ਬੀਇੰਗ ਪਾਸਟਰ, ਸੇਵਕਾਈ ਵਿੱਚ ਸੀ ਲੌਂਗ ਟਾਈਮ, ਤੁਸੀਂ ਸ਼ਰਾਬ ਪੀਂਦੇ ਸੀ ਤੇ ਤੁਸੀਂ ਖੁਦ ਹੀ ਦੱਸਿਆ ਪਾਸਟਰਾਂ ਨੂੰ। ਤੇ ਉਸ ਤੋਂ ਬਾਅਦ ਕਹਿੰਦਾ ਵੀ ਇੱਕ ਪਾਸਟਰ ਨੂੰ ਤੁਸੀਂ ਸੁਣ ਕੇ ਤੇ ਪ੍ਰੇਰਿਤ ਹੋਏ ਤੇ ਤੁਸੀਂ ਸ਼ਰਾਬ ਛੱਡ ਦਿੱਤੀ। ਬੜਾ ਵੱਡਾ ਦੋਸ਼ ਹੈ ਮੇਰੇ ਉੱਪਰ ਔਰ ਲੱਖਾਂ ਲੋਕਾਂ ਨੇ ਵੀਡੀਓ ਸੁਣੀ। ਤੇ ਇਸ ਬੰਦੇ ਨੇ ਕੀ ਕੀਤਾ, ਜਿਨ੍ਹਾਂ ਨੇ ਵੀ ਇਹਨੂੰ ਇਹ ਗੱਲ ਦੱਸੀ, ਇਹਨੇ ਉਹਨਾਂ ਨੂੰ ਨਹੀਂ ਕਿਹਾ ਕਿ ਬਈ ਮੈਨੂੰ ਇੱਕ ਪ੍ਰੂਫ ਦਿਓ ਇਸ ਗੱਲ ਦਾ, ਮੈਂ ਪਹਿਲਾਂ ਪੁਸ਼ਟੀ ਕਰਨਾ ਚਾਹੁੰਦਾ, ਕਿਉਂਕਿ ਉਹ ਇੱਕ ਖੁਦਾ ਦੇ ਦਾਸ ਨੇ ਤੇ ਉਹਨਾਂ ਦਾ ਵੀ ਇੱਕ ਨਾਮ ਹੈ, ਉਹਨਾਂ ਦੀ ਇੱਕ ਬੜੀ ਵੱਡੀ ਸੇਵਾ ਆ। ਔਰ ਨਾਲੇ ਖੁਦਾ ਦੇ ਦਾਸ ਦੀ ਵੱਡੀ ਸੇਵਾ ਜਾਂ ਨਹੀਂ ਆ, ਕੋਈ ਵੀ ਇਸ ਦੁਨੀਆ ਵਿੱਚ ਭਾਵੇਂ ਛੋਟਾ ਦਾਸ ਹੈ, ਹਰ ਇੱਕ ਦੀ ਇੱਜ਼ਤ ਹੈ, ਨਾਲੇ ਉਹ ਖੁਦਾ ਦਾ ਦਾਸ ਹੈ। ਆਪਾਂ ਇਦਾਂ ਦਾ ਗੰਭੀਰ ਦੋਸ਼ ਲਾਉਣ ਤੋਂ ਪਹਿਲਾਂ ਉਹਦੀ ਪੁਸ਼ਟੀ ਤੇ ਕਰ ਲਈਏ, ਉਹਦਾ ਕੋਈ ਪ੍ਰੂਫ ਤੇ ਇਕੱਠਾ ਕਰ ਲਈਏ। ਵੈਸੇ ਮੈਂ ਇਹਦੀ ਪੁਸ਼ਟੀ ਕਰ ਚੁੱਕਾ ਪਹਿਲਾਂ, ਇਹਦਾ ਮੈਂ ਲੋਕਾਂ ਨੂੰ ਇਹਦੇ ਬਾਰੇ ਦੱਸ ਚੁੱਕਾ, ਫਿਰ ਤੋਂ ਇੱਕ ਵਾਰੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਸ ਸਮੇਂ ਮੈਂ ਪਾਸਟਰ ਨਹੀਂ ਸੀ, ਮੈਂ ਇੱਕ ਅਮਰੀਕਾ ਦੇ ਗਰੁੱਪ ਵਿੱਚ ਉਸ ਸਮੇਂ ਮੈਂ ਇੱਕ ਠੇਕੇਦਾਰ ਸੀ, ਅੱਛਾ ਠੇਕੇਦਾਰ ਸੀ, ਵਧੀਆ ਕਮਾਈ ਸੀ ਮੇਰੀ। ਤੇ ਮੈਂ ਉਹਦੇ ਚ ਸੁਸਮਾਚਾਰ ਦਿੰਦਾ ਸੀ ਤੇ ਮੈਂ ਕੁਝ ਪ੍ਰਚਾਰ ਵੀ ਕਰਦਾ ਸੀ, ਕਈ ਤਰ੍ਹਾਂ ਦੀਆਂ ਆਪਾਂ ਸੰਗਤੀਆਂ ਵੀ ਕਰਦੇ ਸੀ। ਲੇਕਿਨ ਇਹ ਇਸ ਤਰ੍ਹਾਂ ਨਹੀਂ ਕਿ ਮੈਂ ਜਿਸ ਤਰ੍ਹਾਂ ਆਪਾਂ ਇੱਕ ਪਾਸਟਰ ਨਿਯੁਕਤ ਹੁੰਦੇ ਹੁੰਦਾ ਹੈ, ਕਿਉਂਕਿ ਮੈਂ ਉਹਦੇ ਚ ਇੱਕ ਬਲੀਵਰ ਟਾਈਪ ਸੀ। ਲੇਕਿਨ ਇਹ ਗੱਲ ਮੈਂ ਜਦੋਂ ਮੈਨੂੰ ਪਰਮੇਸ਼ਵਰ ਨੇ ਚੁਣਿਆ, ਉਸ ਮਿਸ਼ਨ ਨੂੰ ਮੈਂ ਛੱਡਿਆ, ਠੋਕਰ ਖਾਧੀ, ਉਦੋਂ ਵੀ ਮੈਂ ਬੜਾ ਹਰਟ ਹੋਇਆ, ਮੇਰਾ ਬੜੀਆਂ ਗੱਲਾਂ ਤੋਂ ਮਨ ਅੱਗੇ ਪਿੱਛੇ ਹੋ ਗਿਆ ਪ੍ਰਭੂ ਤੋਂ। ਤੇ ਫਿਰ ਪ੍ਰਭੂ ਨੇ ਮੈਨੂੰ ਦਰਸ਼ਨ ਦਿੱਤਾ ਤੇ ਮੈਨੂੰ ਆਪਣੀ ਸੇਵਾ ਲਈ ਵੱਡੀ ਕਾਲਿੰਗ ਨਾਲ ਚੁਣਿਆ ਤੇ ਮੈਂ ਸੇਵਾ 'ਚ ਆਇਆ। ਲੇਕਿਨ ਇਸ ਬੰਦੇ ਨੇ ਪੁਸ਼ਟੀ ਕੀਤੇ ਬਿਨਾ ਮੇਰੇ ਤੇ ਦੋਸ਼ ਲਾਤਾ, ਜਦ ਕਿ ਬਾਈਬਲ ਵੀ ਕਹਿੰਦੀ ਆ ਕਿ ਜਦ ਤੱਕ ਕਿਸੇ ਦਾ ਪਾਪ ਪ੍ਰਗਟ ਨਾ ਹੋ ਜਾਏ, ਪ੍ਰੂਫ ਨਾ ਹੋ ਜਾਏ, ਉਹਨੂੰ ਦੋਸ਼ੀ ਨਾ ਠਹਿਰਾਈਂ। ਪਰ ਇਸ ਬੰਦੇ ਨੇ ਬਿਨਾ ਪੁਸ਼ਟੀ, ਬਿਨਾ ਪ੍ਰੂਫ ਤੋਂ ਮੈਨੂੰ ਦੋਸ਼ੀ ਠਹਿਰਾਤਾ। ਮੈਂ ਇਹਨੂੰ ਕੁਝ ਨਹੀਂ ਕਿਹਾ। ਫਿਰ ਉਸ ਤੋਂ ਬਾਅਦ ਸਾਡੇ ਪ੍ਰਧਾਨ ਦੇ ਨਾਲ ਅਸ਼ਲੀਲ ਜਿਹੜੀ ਉਹਦੀ ਫੋਟੋ ਸੀ, ਪ੍ਰਧਾਨ ਦੀ ਇੱਕ ਔਰਤ ਨਾਲ ਅਸ਼ਲੀਲ ਫੋਟੋ, ਉਹਨੂੰ ਵਾਇਰਲ ਕੀਤਾ ਇਹਦੇ ਦੋਸਤ ਨੇ ਤੇ ਇਹਨੇ, ਠੀਕ ਹੈ। ਬੜਾ ਚੰਗਾ ਭਲਾ ਮੈਨੂੰ ਕਿਹਾ, ਬੜਾ ਇਨਸਲਟ ਕੀਤਾ ਉਹਦੇ 'ਚ, ਫਿਰ ਵੀ ਮੈਂ ਇਹਨਾਂ ਨੂੰ ਜ਼ਿਆਦਾ ਕੁਝ ਨਹੀਂ ਕਿਹਾ, ਠੀਕ ਹੈ।
ਲੇਕਿਨ ਸਵਾਲ ਹੈ ਕਿ ਇਹ ਬੰਦਾ ਹੁਣ ਜਦੋਂ ਔਰਤ ਨੇ ਐਕਸ਼ਨ ਲਿਆ, ਇਸ ਗੱਲ ਨੂੰ ਥੋੜਾ ਜਿਹਾ ਮੈਂ ਚਾਹਨਾ ਕ੍ਰਿਸਚਨ ਸਮਾਜ ਜਿਹੜਾ ਵੀ ਕੋਈ ਵੀਡੀਓ ਸੁਣੇ, ਇਹਨੂੰ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸ਼ੇਅਰ ਕਰਿਓ, ਕਿਉਂਕਿ ਦੇਖੋ, ਇਹ ਜ਼ਰੂਰੀ ਹੈ ਕਿ ਲੋਕਾਂ ਨੂੰ ਸੱਚ ਸਮਝ ਆਉਣਾ ਚਾਹੀਦਾ, ਸਾਰਾ ਵਿਸ਼ਾ ਸਮਝ ਆਉਣਾ ਚਾਹੀਦਾ। ਮੇਰੀ ਹੰਬਲ ਰਿਕੁਐਸਟ ਹੈ ਕਿ ਇਹਨੂੰ ਅੱਛੇ ਤਰੀਕੇ ਨਾਲ ਸੁਣੋ ਔਰ ਲੋਕਾਂ ਨੂੰ ਦੱਸੋ, ਠੀਕ ਹੈ? ਮਤਲਬ ਸ਼ੇਅਰ ਕਰੋ ਜ਼ਿਆਦਾ। ਜਦੋਂ ਐਕਸ਼ਨ 'ਚ ਆਈ, ਮੈਨੂੰ ਪਹਿਲੇ ਹੀ ਡਰ ਸੀ, ਕਿਉਂਕਿ ਮੈਂ ਬੋਲ ਵੀ ਰਿਹਾ ਸੀ ਕਿ ਬਈ ਤੁਸੀਂ ਕ੍ਰਿਸਚਨ ਹੋ ਕੇ ਕਿਸੇ ਦੀ ਫੋਟੋ ਨੂੰ ਕਿੱਦਾਂ ਦਾ ਵਾਇਰਲ ਕਰ ਸਕਦੇ ਜੇ? ਉਹ ਕੌਣ ਹੈ ਔਰਤ, ਕੌਣ ਨਹੀਂ ਆ, ਇਹ ਮੈਟਰ ਹੈਗਾ ਜਾਂ ਨਹੀਂ ਹੈਗਾ, ਆਪਾਂ ਨੂੰ ਤੇ ਪੱਕਾ ਪਤਾ ਨਹੀਂ ਹੈ। ਤੇ ਜੇ ਉਹਨੂੰ ਪਤਾ ਲੱਗ ਜਾਏ ਜਾਂ ਉਹਦਾ ਉਹ ਇੰਨਾ ਜਿਹੜੀ ਉਹ ਮਤਲਬ ਦੁਨੀਆ ਦੇ ਸਾਹਮਣੇ ਉਹਨੂੰ ਇੰਨਾ ਲੱਜਿਤ ਕੀਤਾ ਗਿਆ, ਜਲੀਲ ਕੀਤਾ ਗਿਆ, ਅਸ਼ਲੀਲ ਕੀਤਾ ਗਿਆ, ਉਹਦਾ ਕਰੈਕਟਰ ਕੀ ਹੈ, ਨਾ ਤੇ ਤੁਹਾਨੂੰ ਪਤਾ ਨਾ ਮੈਨੂੰ। ਇਹ ਖੁਦਾ ਗਵਾਹ, ਅੱਜ ਵੀ ਜਿਹੜੀਆਂ ਪਹਿਲਾਂ ਗੱਲਾਂ ਬੋਲੀਆਂ ਇਦਾਂ ਹੀ ਹੈ। ਸੁਣ, ਫਿਰ ਤੁਸੀਂ ਆ ਦੂਸਰੀ ਵੀਡੀਓ ਵਿੱਚ ਜਦੋਂ ਉਹਨੇ ਐਕਸ਼ਨ ਲਿਆ, ਉਹ ਲੜਕੇ ਦੇ ਮੂੰਹ ਤੇ ਚਪੇੜਾਂ ਮਾਰੀਆਂ, ਤੇ ਤੁਸੀਂ ਬੋਲਿਆ ਕਿ ਸਾਡੇ ਤੱਕ ਤੇ ਇੱਕ ਘੁੰਮਦੀ ਘੁੰਮਦੀ ਫੋਟੋ ਆਈ ਸੀ। ਉਹ ਭਾਈ, ਤੁਹਾਡੀ ਇਹ ਸਟੇਟਮੈਂਟ ਹੈ ਕਿ ਸਾਡੇ ਤੱਕ ਘੁੰਮਦੀ ਘੁੰਮਦੀ ਫੋਟੋ ਆਈ ਸੀ। ਤੇ ਜੇ ਤੁਹਾਡੇ ਕੋਲ ਘੁੰਮਦੀ ਘੁੰਮਦੀ ਫੋਟੋ ਆਈ ਤੇ ਤੁਸੀਂ ਉਹਨੂੰ ਕਿਉਂ ਵਾਇਰਲ ਕਰ ਰਹੇ ਜੀ? ਉਹਦੀ ਪੁਸ਼ਟੀ ਤੇ ਕਰ ਲਓ ਵੀ ਵਾਕਿਆ ਇਹ ਮੈਟਰ ਹੈਗਾ ਜਾਂ ਨਹੀਂ ਹੈਗਾ। ਨਹੀਂ, ਨਿਆਂ ਕਰੋ, ਜਿਹੜੇ ਵੀ ਲੋਕ ਇਸ ਵੀਡੀਓ ਨੂੰ ਸੁਣੇ, ਇਦਾਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ? ਇਹਨਾਂ ਨੇ ਕੋਈ ਪੁਸ਼ਟੀ, ਕੋਈ ਇਹਦਾ ਪ੍ਰੂਫ ਨਹੀਂ ਲਿਆ। ਲੇਕਿਨ ਮੈਂ ਜਦੋਂ ਤੱਕ ਦੱਸਣਾ ਚਾਹੁੰਦਾ, ਕਿਉਂਕਿ ਮੇਰੇ ਕੋਲ ਤਾਂ 2 ਸਾਲ ਪਹਿਲਾਂ ਦੀ ਹੀ ਹੈ ਫੋਟੋ, ਲੇਕਿਨ ਮੈਂ ਉਹਨੂੰ ਦੋਸ਼ੀ ਇਸ ਕਰਕੇ ਨਹੀਂ ਠਹਿਰਾਇਆ, ਨਾ ਉਹ ਮੇਰਾ ਸਪਿਰਚੁਅਲ ਸਨ ਸੀ, ਨਾ ਸਾਡਾ ਬਲੀਵਰ ਸੀ, ਨਾ ਸਾਡੀ ਚਰਚ ਦਾ ਮੈਂਬਰ ਸੀ, ਨਾ ਉਹਨੂੰ ਮੈਂ ਬਪਤਿਸਮਾ ਦਿੱਤਾ ਸੀ। ਉਹ ਐਜ਼ ਇੱਕ ਪੋਲੀਟੀਕਲ ਪ੍ਰਧਾਨ ਮੇਰੇ ਕੋਲ ਆਪਣੇ ਸੇਵਾ ਲਈ ਆਇਆ, ਮੈਨੂੰ ਜ਼ਰੂਰਤ ਸੀ ਕੁਝ ਕੰਮਾਂ ਲਈ। ਤੇ ਮੈਂ ਜਦੋਂ ਫੋਟੋ ਆਈ ਤੇ ਮੈਂ ਉਹਨੂੰ ਫੋਟੋ ਤੋਂ ਕਿੱਦਾਂ ਦੋਸ਼ੀ ਠਹਿਰਾਂਦਾ? ਮੈਂ ਸੋਚਦਾ ਇਹ ਐਡਿਟ ਵੀ ਕੀਤੀ ਹੋ ਸਕਦੀ ਹੈ ਜਾਂ ਇਹਦੇ ਕੋਈ ਦੁਸ਼ਮਣ ਵੀ ਹੋ ਸਕਦੇ ਆ ਜਾਂ ਪਤਾ ਨਹੀਂ ਕੀ ਹੈ ਮੈਟਰ। ਤਾਂ ਮੈਂ ਪਹਿਲਾਂ ਵੀ ਇਹ ਗੱਲ ਦੱਸ ਚੁੱਕਾ ਹਾਂ, ਪ੍ਰੂਫ ਦੇ ਚੁੱਕਾ ਇਸ ਗੱਲ ਨੂੰ। ਲੇਕਿਨ ਜਦੋਂ ਟਾਈਮ ਆਇਆ, ਇਹ ਮੁੱਦਾ ਉੱਠ ਗਿਆ ਤੇ ਜੋ ਮੇਰਾ ਅਗੁਵੇ ਹੋਣ ਦਾ ਨਾਤਾ ਸੀ, ਉਹ ਮੈਂ ਨਿਭਾਇਆ। ਮੈਂ ਪਸ਼ਚਾਤਾਪ ਕਰਾਇਆ ਉਹਦਾ। ਉਹਦਾ ਪਸ਼ਚਾਤਾਪ ਸਹੀ ਹੈ ਜਾਂ ਨਹੀਂ ਸਹੀ ਹੈ, ਉਹਨੇ ਮਨ ਤੋਂ ਕੀਤਾ ਜਾਂ ਨਹੀਂ ਕੀਤਾ, ਇਹ ਖੁਦਾ ਜਾਣੇ, ਉਹ ਜਾਣੇ। ਮੈਂ ਤੇ ਸੱਚੇ ਮਨ ਤੋਂ ਕਰਾਇਆ, ਜੋ ਮੇਰੀ ਸੇਵਾ ਹੈ, ਜੋ ਮੇਰੀ ਡਿਊਟੀ ਦੁਨੀਆ ਦੇ ਸਾਹਮਣੇ, ਸੰਗਤ ਦੇ ਸਾਹਮਣੇ। ਲੇਕਿਨ ਹੁਣ ਸਵਾਲ ਇਹ ਆ, ਤੁਸੀਂ ਇਹ ਮੇਰੇ ਤੇ ਫਿਰ ਤੋਂ ਗੰਭੀਰ ਦੋਸ਼ ਲਾ ਦਿੱਤੇ ਕਿ ਇਹਦੇ ਵਿੱਚ ਮੇਰਾ ਹੱਥ ਤੇ ਸਾਡੀ ਮਿਨਿਸਟਰੀ ਦਾ ਆ ਜਾਂ ਸਾਡੇ ਪ੍ਰਧਾਨ ਦਾ।
ਇਹਦਾ ਵੀ ਤੁਹਾਨੂੰ ਪਹਿਲਾਂ ਪੁਖਤਾ ਪ੍ਰੂਫ ਇਕੱਠਾ ਕਰਨਾ ਚਾਹੀਦਾ ਹੈ, ਇਹਦੀ ਅੱਛੇ ਤਰੀਕੇ ਨਾਲ ਪੁਸ਼ਟੀ ਕਰਨੀ ਚਾਹੀਦੀ, ਫਿਰ ਇਹ ਵੀਡੀਓ ਵਾਇਰਲ ਕਰਨੀ ਚਾਹੀਦੀ। ਚਲੋ ਆਪਾਂ ਇਹ ਦੇਖਦੇ ਹਾਂ ਵੀਡੀਓ। ਆਹ ਦੇਖੋ, ਉਹ ਭੈਣ ਕੱਪੜਿਆਂ ਦੀ ਦੁਕਾਨ ਵਾਲੇ ਲੜਕੇ ਦੇ ਮੂੰਹ ਤੇ ਚਪੇੜਾਂ ਮਾਰਨ ਡਈ ਹੈ। ਪਹਿਲਾਂ ਇੱਕ ਮਾਰੀ, ਦੋ ਮਾਰੀ ਹੈ ਤੁਹਾਡੇ ਸਾਹਮਣੇ। ਫਿਰ ਇਹਦੀ ਸ਼ਾਇਦ ਉੱਥੇ ਦੁਕਾਨ ਦੇ ਉੱਪਰ ਕੋਈ ਲੜਕੀ ਕ੍ਰਿਸਚੀਅਨ ਸੇਲਸ ਗਰਲ ਹੋਏਗੀ, ਉਹ ਭੱਜ ਕੇ ਆਂਦੀ ਹੈ ਤੇ ਉਹਦੇ ਭੈਣ ਦੇ ਹੱਥ ਫੜ ਲੈਂਦੀ ਹੈ ਤੇ ਥੋੜ੍ਹੀ ਤਗੜੀ ਸੀ ਤੇ ਉਹਨੂੰ ਰੋਕ ਦਿੰਦੀ ਹੈ। ਆ ਵੇਖੋ, ਵੀਡੀਓ ਦੇ ਵਿੱਚ ਦੋ ਤਿੰਨ ਬੰਦੇ ਵੀ ਇਹਦੀ ਸਪੋਰਟ 'ਚ ਅੱਗੇ ਆ ਜਾਂਦੇ, ਉਹਨੂੰ ਪਿੱਛੇ ਕਰਨ ਦੇ। ਜਿਵੇਂ ਪਿੱਛੇ ਕਰਦੇ, ਇੱਥੋਂ ਤੱਕ ਤੇ ਵੀਡੀਓ ਇਹਨਾਂ ਨੇ ਲਾਈ ਹੈ, ਲੇਕਿਨ ਉਸ ਤੋਂ ਬਾਅਦ ਇਹ ਕੀ ਕਰਦੇ ਨੇ, ਇੱਕ ਵੀਡੀਓ ਜਿਹੜੀ ਆ ਤੁਸੀਂ ਦੇਖੀ ਸਾਰਿਆਂ ਨੇ, ਜਿੱਥੋਂ ਅੱਗ ਲੱਗੀ ਪਈ ਪੰਜਾਬ ਦੇ ਵਿੱਚ ਤੇ ਅਸੀਂ ਦੋਸ਼ੀ ਠਹਿਰੇ ਪਏ। ਇਹਦੇ ਵਿੱਚ ਇਹ ਕੀ ਕਰ ਰਹੇ ਨੇ, ਕੱਪੜੇ ਪਾਟੇ ਹੋਏ ਆ, ਕੁਛ ਸੱਟਾਂ ਸੁੱਟਾਂ ਦੇ ਨਿਸ਼ਾਨ ਜਿਹੇ ਦਿਖਾਏ ਆ ਤੇ ਕਹਿ ਰਹੇ ਆ ਵੀ ਅਸੀਂ ਤੇ ਸੱਚ ਬੋਲਿਆ ਸੀ ਤੇ ਅਸੀਂ ਨਹੀਂ ਜਾਣਦੇ ਵੀ ਜਿਹੜੇ ਸਾਡੇ ਖਾਦਮ ਇਹਨੂੰ ਪਰਸਨਲੀ ਜੰਗ ਦਾ ਮੈਦਾਨ ਬਣਾ ਦੇਣਗੇ ਤੇ ਸਾਡੇ ਤੇ ਸਾਨੂੰ ਮਾਰਨ ਤੱਕ ਦਾ, ਡਿਸਟਰੋਏ ਕਰਨ ਤੱਕ ਦਾ ਅਟੈਕ ਕਰਾ ਦੇਣਗੇ। ਓਏ ਹੋਏ ਹੋਏ ਭਾਈ, ਮੈਂ ਪਲੀਜ਼ ਕ੍ਰਿਸਚੀਅਨਿਟੀ, ਪ੍ਰਭੂ ਦੇ ਲੋਕੋ, ਇਸ ਗੱਲ ਨੂੰ ਧਿਆਨ ਨਾਲ ਸੁਣੋ। ਸਵਾਲ ਇਹ ਆ ਕਿ ਜੇ ਤੁਹਾਡੀ ਉਹ ਸੀਸੀ ਫੁਟੇਜ ਹੈਗੀ ਹੈ ਤੇ ਉਹਨਾਂ ਨੇ, ਤੁਸੀਂ ਕਿਹਾ ਵੀ ਉਹਨਾਂ ਇੱਟਾਂ ਰੋੜੇ ਚਲਾਏ, ਸਾਨੂੰ ਸੱਟਾਂ ਲਾਤੀਆਂ ਨੂੰ, ਜਾਨੋਂ ਮਾਰਨ ਦੇ ਤੱਕ ਗਏ। ਤੁਹਾਡੇ ਕੋਲ ਅਗਲਾ ਪਾਰਟ ਵੀ ਤੇ ਸੀਸੀਟੀਵੀ ਹੈਗਾ ਨਾ ਬਾਈ। ਹੁਣ ਤੁਸੀਂ ਉਹਨੂੰ ਬਹਾਨੇ ਬਣਾਓ, ਕੁਛ ਵੀ ਕਰੋ, ਤੁਸੀਂ ਕੁਛ ਵੀ ਬਣਾ ਸਕਦੇ ਗੱਲ। ਤੇ ਯਾਦ ਰੱਖੀਂ, ਇਦਾਂ ਦੇ ਸੀਨ 'ਚ ਬੰਦਾ ਵੀਡੀਓ ਬੜੀ ਜਲਦੀ ਬਣਾਉਂਦਾ ਹੈ। ਅਗਰ ਇੱਟਾਂ ਉੱਟਾਂ ਚੱਲਣ ਡੀਆਂ, ਤੁਸੀਂ ਤੇ 2 ਮਿੰਟ 'ਚ ਪਹਿਲਾਂ ਵੀਡੀਓ ਬਣਾ ਲੈਣੀ। ਸੀਸੀ ਫੁਟੇਜ, ਟੀਵੀ ਜਾਂ ਕੋਈ ਵੀਡੀਓ ਹੈਗੀ, ਦਿਖਾਓ ਜਿਹਦੇ 'ਚ ਤੁਹਾਨੂੰ ਮਾਰਦੇ ਨਜ਼ਰ ਆਉਣ ਉਸੇ ਡੇਟ ਦੇ ਵਿੱਚ, ਠੀਕ ਹੈ। ਲੇਕਿਨ ਯਾਦ ਰੱਖਿਓ, ਇਦਾਂ ਦਾ ਕੋਈ ਵੀਡੀਓ ਤੁਸੀਂ ਵਾਇਰਲ ਨਹੀਂ ਕੀਤਾ। ਤੁਹਾਨੂੰ ਕਰਨਾ ਚਾਹੀਦਾ, ਅਗਲਾ ਪਾਰਟ ਦਿਖਾਣਾ ਚਾਹੀਦਾ, ਪਰ ਤੁਸੀਂ ਦਿਖਾਇਆ ਨਹੀਂ। ਤੁਸੀਂ ਲੋਕਾਂ ਦੇ ਸਾਹਮਣੇ ਸਾਨੂੰ ਬਦਨਾਮ ਕੀਤਾ ਔਰ ਆਪਣੇ ਆਪ ਨੂੰ ਸੱਚਾ ਸਾਬਤ ਕੀਤਾ। ਫਿਰ ਤੁਸੀਂ ਸਾਨੂੰ ਇੱਕ ਗੰਭੀਰ ਦੋਸ਼ੀ ਠਹਿਰਾਇਆ ਸਮਾਜ ਦੇ ਸਾਹਮਣੇ, ਜਿਹਦੇ ਵਿੱਚ ਮੈਂ ਅੱਜ ਵੀ ਕਹਿਣਾ ਕਿ ਮੈਂ ਖੁਦਾ ਦੇ ਸਾਹਮਣੇ ਮੈਂ ਬੇਕਸੂਰ ਹਾਂ। ਮੈਨੂੰ ਇਹਦੇ ਬਾਰੇ ਨਥਿੰਗ, ਕੋਈ ਜਾਣਕਾਰੀ ਨਹੀਂ ਹੈ, ਕੌਣ ਹੈ ਔਰਤ, ਕੀ ਨਹੀਂ ਹੈ, ਉਹਦਾ ਕਰੈਕਟਰ ਕੀ, ਖੁਦਾ ਜਾਣੇ, ਉਹ ਜਾਣੇ, ਤੁਹਾਡੇ ਪ੍ਰਧਾਨ ਜਾਣਨ, ਸਾਡਾ ਪ੍ਰਧਾਨ ਜਾਣੇ, ਠੀਕ ਹੈ। ਲੇਕਿਨ ਇੱਕ ਵੀਡੀਓ ਹੋਰ ਆਈ, ਇਹ ਵੀਡੀਓ ਆਪਾਂ ਦੇਖਦੇ ਹਾਂ।
ਇਹ ਦੇਖੋ ਜੀ, ਸੈਮ ਦੀ ਹੱਟੀ। ਮੇਰੇ ਕੋਲੋਂ ਛਿੱਤਰ ਖਾ ਕੇ ਅੱਗੇ ਲੱਗ ਕੇ ਭੱਜ ਗਿਆ ਜੇ ਜੀ। ਸੈਮ ਦੀ ਹੱਟੀ, ਸੈਮ ਕ੍ਰਿਸਚਨ। ਇਹ ਦੇਖੋ ਸੈਮ ਦੀ ਹੱਟੀ। ਇੱਕ ਲੇਡੀ ਕੋਲੋਂ ਛਿੱਤਰ ਖਾ ਕੇ ਅੱਗੇ ਲੱਗ ਕੇ ਭੱਜ ਗਿਆ ਹੈ। ਕੋਈ ਨਹੀਂ, ਇਹ ਬਾਜ਼ਾਰ ਜੇ, ਇਹ ਕੁੜੀ ਜੇ ਜਿਹੜੀ ਅੱਗੇ ਲੱਗ ਕੇ ਖਲੋ ਗਈ ਹੈ।
ਹੁਣ ਕਿੱਥੇ ਗਿਆ? ਬੋਲਦੀ ਨਹੀਂ ਪਈ। ਅੱਗੇ ਤੇ ਬੜੀ ਲੱਗ ਕੇ ਆਈ, ਮਾਰੋ ਨਾ ਇਹਨੂੰ, ਮਾਰੋ ਨਾ, ਮਾਰੋ ਨਾ, ਮੂੰਹ ਨਾਲ ਗੱਲ ਕਰੋ, ਮਾਰੋ ਨਾ, ਮੂੰਹ ਨਾਲ ਗੱਲ ਕਰੋ। ਹੁਣ ਕਿੱਥੇ ਲੁਕਾਇਆ ਈ ਉਹਨੂੰ? ਹੁਣ ਕਿੱਥੇ ਲੁਕਾਇਆ ਈ ਉਹਨੂੰ?
ਆਹ ਵੀਡੀਓ ਦੇ ਵਿੱਚ ਦੇਖੋ, ਇਹ ਉਹੀ ਔਰਤ ਆ ਤੇ ਇੱਥੇ ਆ ਜਿਹੜੀ ਲੜਕੀ ਜਾ ਰਹੀ ਆ, ਇਹ ਉਹੀ ਆ ਜਿਹਨੇ ਹੱਥ ਰੋਕੇ ਤੇ ਇਹ ਉਹਨੂੰ ਕਹਿ ਰਹੀ, "ਕਿੱਥੇ ਗਿਆ ਤੇਰਾ ਉਹ ਸੈਮ? ਤੂੰ ਹੁਣ ਕਿੱਥੇ ਆ, ਕਿੱਥੇ?" ਉਹਨੂੰ ਥੋੜਾ ਔਖਾ ਸੌਖਾ ਬੋਲਣ ਡਈ। ਉਹ ਕਹਿ ਰਹੀ, "ਭੱਜ ਗਿਆ ਹੁਣ, ਹੁਣ ਕੋ ਭੱਜਿਆ ਹੈ?" ਤੇ ਜੇ ਬਈ ਤੂੰ ਭੱਜ ਗਿਆ ਸੀ ਤੇ ਫਿਰ ਤੇਰੇ ਸੱਟਾਂ ਕਿੱਦਾਂ ਲੱਗ ਗਈਆਂ? ਸਮਝ ਆਈ ਨਾ? ਕੀ ਤੁਸੀਂ ਇਹ ਕਹਾਣੀ ਬਣਾ ਤੇ ਨਹੀਂ ਦਿੱਤੀ? ਕੀ ਇਹ ਤੁਸੀਂ ਕਿਤੇ ਇਦਾਂ ਦਾ ਅਜੀਬ ਵਿਸ਼ਾ ਬਣਾ ਕੇ ਤੁਹਾਨੂੰ ਮਿਲੇਗਾ ਕਿ ਇਦਾਂ ਮੈਨੂੰ ਬਦਨਾਮ ਕਰਕੇ? ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਭਰਾਓ, ਤੁਸੀਂ ਮੇਰੇ ਬੱਚਿਆਂ ਵਰਗੇ ਜੇ, ਕਿਉਂਕਿ ਤੁਹਾਡੇ ਜਿਹੜੇ ਮੇਰੇ ਬੱਚੇ ਹੋ ਰਹੇ ਨੇ, ਠੀਕ ਹੈ, ਤੁਸੀਂ ਮੇਰੇ ਬੱਚਿਆਂ ਵਰਗੇ, ਮੇਰੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ ਆ। ਤੁਸੀਂ ਖਾਮਖਾਹ ਹੀ ਮੇਰਾ ਵਿਸ਼ਾ ਤੇ ਇੱਕ ਸੇਵਕ ਨਾਲ ਹੀ ਮੈਂ ਇੱਕ ਸਵਾਲ ਰੱਖਿਆ, ਜਿੱਦਾਂ ਤੁਸੀਂ ਕਹਿੰਦੇ ਜੇ ਕਿ ਅਸੀਂ ਸੱਚ ਦੀ ਗੱਲ ਕੀਤੀ, ਕੋਈ ਗਲਤ ਨਹੀਂ ਕੀਤੀ। ਜੇ ਤੁਸੀਂ ਕਹਿੰਦੇ ਤੇ ਤੁਹਾਡੇ ਪ੍ਰਧਾਨ ਨੇ ਜੋ ਕੀਤਾ, ਉਹ ਤੁਹਾਡੀ ਸਟੇਟਮੈਂਟ, ਤੁਸੀਂ ਤੇ ਕਿਹਾ ਉਹ ਗਲਤ ਹੈ, ਮੈਂ ਹੀ ਉਹਦੇ ਨਾਲ ਸਹਿਮਤ ਨਹੀਂ ਹਾਂ। ਆ ਡਾਕਟਰ ਜੀਸਸ ਟੀਵੀ ਵਾਲਾ ਕਹਿੰਦਾ ਜੋ ਉਹਨੇ ਕੀਤਾ ਉਹ ਗਲਤ ਹੈ, ਤੁਸੀਂ ਖੁਦ ਵੀ ਕਹਿੰਦੇ ਜੇ। ਤੇ ਜੇ ਉਹਨਾਂ ਨੇ ਇਦਾਂ ਕੁਝ ਕੀਤਾ ਤੇ ਮੈਂ ਉਸ ਗੱਲ ਦੇ ਉੱਤੇ ਪੱਖ ਰੱਖਿਆ ਵੀ ਉਹ ਜੇ ਸਮਾਜ ਦੇ ਸਾਹਮਣੇ ਮੁੱਦਾ ਵੱਡਾ, ਤੁਸੀਂ ਇਹਨੂੰ ਠੀਕ ਤਰੀਕੇ ਨਾਲ ਪਸ਼ਚਾਤਾਪ ਕਰ ਲਓ, ਤੁਹਾਡੀ ਇਹ 'ਚ ਇੱਜ਼ਤ ਹੋਏਗੀ। ਤੇ ਮੈਂ ਕੋਈ ਵੀ ਬੁਰਾ ਨਹੀਂ ਕਿਹਾ, ਭਾਵੇਂ 100, 1000, 10,000 ਬੰਦਾ ਇਕੱਠਾ ਕਰ ਲਓ। ਉਹਨੂੰ ਬਣਾ ਕੇ ਗੱਲ ਪੇਸ਼ ਕੀਤਾ ਗਿਆ, ਉਹ ਵੱਖਰੀ ਗੱਲ ਆ। ਲੇਕਿਨ ਉਸ ਤੋਂ ਬਾਅਦ ਕੀ ਕੀ ਸ਼ੁਰੂ ਹੋ ਗਿਆ ਨਾ, ਕਿੱਦਾਂ ਕਿੱਦਾਂ ਮੈਨੂੰ ਖਿੱਚਿਆ ਗਿਆ। ਲੇਕਿਨ ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਬੱਚਿਓ, ਦੋਨੋਂ ਲੜਕਿਆਂ ਨੂੰ, ਤੁਸੀਂ ਇੱਕ ਕੰਮ ਕਰੋ। ਵੈਸੇ ਤੇ ਮੈਨੂੰ ਨਾ ਥੋੜਾ ਥੋੜਾ ਪਤਾ ਲੱਗਾ, ਕਿਉਂਕਿ ਕਈ ਲੋਕੀ ਕਹੀ ਜਾਂਦੇ ਇਹ ਕ੍ਰਿਸਚਨ ਆ ਭੈਣ, ਉਹ ਭਰਾ, ਉਹ ਪਤਾ ਲੱਗਾ ਮੈਨੂੰ, ਉਹ ਤੇ ਅਨਯ ਜਾਤੀ ਕੋਈ, ਕੋਈ ਹਿੰਦੂ ਧਰਮ ਦੇ ਵਿੱਚੋਂ ਭੈਣ ਆ ਕੋਈ। ਇਹਦਾ ਥੋੜੀ ਥੋੜੀ ਉੜਦੀ ਗੱਲ ਆਈ, ਜ਼ਿਆਦਾ ਨਹੀਂ ਮੈਨੂੰ ਪਤਾ। ਥੋੜੀ ਜਿਹੀ ਸਾਡਾ ਇੱਕ ਮੈਂਬਰ ਕਹਿੰਦਾ ਮੈਨੂੰ ਉਹਨੇ ਕਿਹਾ, ਮੈਂ ਉਹਦੇ ਤੋਂ ਅੱਗੇ, ਕਹਿੰਦਾ ਉਹਨੂੰ ਇਦਾਂ ਕਿਹਾ, ਉਹਨੂੰ ਕਿਸੇ ਦੀ, ਇਦਾਂ ਕਰਕੇ ਥੋੜੀ ਉੜਦੀ ਉੜਦੀ ਗੱਲ ਆਈ ਕਿ ਉਹ ਪ੍ਰਭੂ ਚ ਨਹੀਂ ਹੈ ਭੈਣ, ਠੀਕ ਹੈ। ਸਵਾਲ ਇਹ ਆ, ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੀ ਮਿਨਿਸਟਰੀ ਤੁਹਾਡਾ ਸਾਥ ਨਹੀਂ ਦਿੰਦੀ ਲੀਗਲੀ ਜਾਂ ਪੈਸੇ ਵਜੋਂ ਜਾਂ ਬੰਦਿਆਂ ਵੱਲੋਂ, ਮੈਂ ਤੁਹਾਡੇ ਨਾਲ ਖੜਾ ਹੁੰਦਾ। ਮੈਂ ਤੁਹਾਨੂੰ ਲੀਗਲੀ, ਬੰਦਿਆਂ ਵੱਲੋਂ, ਪੈਸੇ ਵੱਲੋਂ, ਹਰ ਤਰ੍ਹਾਂ ਦੀ ਸਪੋਰਟ ਕਰਦੇ ਆ। ਆਪਾਂ ਉਹਨੂੰ ਭੈਣ ਨੂੰ ਲੱਭੀਏ, ਤੇ ਇਹਦਾ ਅਸਲ ਦੋਸ਼ੀ ਫੜੀਏ। ਜੇ ਅਸਲ ਦੋਸ਼ੀ ਮੈਂ ਜਾਂ ਸਾਡੀ ਮਿਨਿਸਟਰੀ ਦਾ ਕੋਈ ਨਿਕਲ ਜਾਂਦਾ ਤੇ ਆਪਾਂ ਸਜ਼ਾ ਭੁਗਤਣ ਲਈ ਤਿਆਰ ਹਾਂ। ਜੇ ਸਾਡਾ ਪ੍ਰਧਾਨ ਇਹਦਾ ਦੋਸ਼ੀ ਨਿਕਲਦਾ ਹੈ ਤੇ ਮੈਂ ਔਨ the camera ਇਹ ਕਹਿਣਾ ਆ, ਮੈਂ ਤੁਹਾਡੇ ਨਾਲ ਹੋਊਂਗਾ। ਬਣਦੀ ਕਾਰਵਾਈ ਆਪਾਂ ਪ੍ਰਧਾਨ ਤੇ ਕਰਾਂਗੇ ਤੇ ਆਪਾਂ ਮਿਨਿਸਟਰੀ ਚੋਂ ਆਊਟ ਕਰਾਂਗੇ। ਸੱਚੀ ਸੱਚੀ ਮੈਂ ਗੱਲ ਕਹਿਣਾ, ਅਗਰ ਤੁਸੀਂ ਇਹਨੂੰ ਪ੍ਰੂਫ ਕਰ ਦਿਓ ਕਿ ਸੱਚੀ ਇਹ ਬੰਦੇ ਨੇ ਅਟੈਕ ਕਰਾਇਆ, ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਲੇਕਿਨ ਭਾਈ ਜੀ, ਤੁਸੀਂ ਫਿਰ ਤੋਂ ਮੈਨੂੰ ਦੋਸ਼ੀ ਠਹਿਰਾਤਾ ਬਿਨਾਂ ਪੁਸ਼ਟੀ ਕੀਤੇ, ਬਿਨਾਂ ਕਿਸੇ ਤੱਥ ਪ੍ਰੂਫ ਦੇ ਆਧਾਰ ਤੇ ਕਿਸੇ ਸੇਵਕ ਨੂੰ ਬਦਨਾਮ ਕਰਨਾ, ਕੀ ਆਤਮਿਕਤਾ ਹੈ? ਮੈਂ ਇਦਾਂ ਦੇ ਕੋਈ ਸਵਾਲ ਤੁਹਾਡੀ ਮਿਨਿਸਟਰੀ ਦੇ ਉੱਤੇ ਨਹੀਂ ਚੱਕੇ, ਮੈਂ ਇਦਾਂ ਦੀਆਂ ਕੋਈ ਭੈੜੀਆਂ ਗੱਲਾਂ ਨਹੀਂ ਕੀਤੀਆਂ ਗਈਆਂ, ਮੈਂ ਇਦਾਂ ਦਾ ਕੋਈ ਬਦਨਾਮ ਨਹੀਂ ਕੀਤਾ। ਮੈਂ ਲੌਜਿਕ 'ਚ ਗੱਲਾਂ ਰੱਖ ਰਿਹਾ ਤੇ ਹੁਣ ਵੀ ਮੈਂ ਮਰਿਆਦਾ 'ਚ ਰਹਿ ਕੇ, ਬਾਈਬਲ ਦੇ ਵਚਨਾਂ ਦੇ ਅੰਦਰ ਰਹਿ ਕੇ ਗੱਲ ਕਰ ਰਿਹਾ। ਇੱਕ ਲੜਕੇ ਨੂੰ ਮੈਂ ਦੇਖਿਆ, ਤੁਹਾਡੀ ਜਾਣਦੇ ਤੁਹਾਡੇ ਇਸ ਵੀਡੀਓ ਤੋਂ ਬਾਅਦ ਲੋਕਾਂ ਦੀ ਮਾਨਸਿਕਤਾ ਕਿੰਨੀ ਗਿਰ ਗਈ। ਅੱਛਾ, ਤੁਸੀਂ ਕੀਤਾ ਕੀ? ਤੁਸੀਂ ਦੋਵੇਂ ਰੋ ਰੋ ਕੇ ਇਹ ਕਹਿ ਰਹੇ ਜੇ, ਅਸੀਂ ਤੇ ਸੱਚ ਬੋਲਿਆ, ਤੇ ਫਿਰ ਇੱਕ ਗੀਤ ਦੇ ਥੋੜੇ ਜਿਹੇ ਬੋਲ ਬੋਲਦੇ ਜੇ ਕਿ ਉਹ ਗੀਤ ਯਾਦ ਆ ਗਿਆ ਕਿ ਮੈਂ ਜੰਗ ਦੇ ਮੈਦਾਨ ਵਿੱਚ, ਸੇਵਾ ਦੇ ਮੈਦਾਨ ਵਿੱਚ ਆ, ਤੇ ਜੇ ਮੈਂ ਵਾਪਸ ਨਾ ਆਇਆ ਤੇ ਲੜਾਈ ਨੂੰ ਜਾਰੀ ਰੱਖਿਓ। ਓ ਭਰਾਵੋ, ਤੁਸੀਂ ਕਿਹੜੀ ਕਿਹੜੀ ਜੰਗ ਹੈ ਤੁਹਾਡੀ ਜਿਹੜੀ ਰੱਬ ਦੀ? ਕਿਹੜੀਆਂ ਤੁਸੀਂ ਰੂਹਾਂ ਬਚਾਉਂਦੇ? ਕਿਹੜੇ ਤੁਸੀਂ ਪਾਸਟਰ ਜੇ? ਕਿਹੜੇ ਤੁਸੀਂ ਇਲਾਕੇ ਦੇ ਵਿੱਚ ਜਾ ਕੇ ਜਿੱਥੇ ਬੜਾ ਪਰਸੀਕਿਊਸ਼ਨ, ਉੱਥੇ ਪਰਮੇਸ਼ਰ ਦਾ ਵਚਨ ਦੇ ਰਹੇ ਜੇ ਤੇ ਉਹ ਲੋਕ ਤੁਹਾਡੇ ਤੇ ਪਥਰਾਓ ਕਰ ਰਹੇ ਆ ਤੇ ਤੁਸੀਂ ਆਪਣੇ ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਵੀ ਇਹ ਜੰਗ ਜਾਰੀ ਰੱਖਿਓ, ਇਹ ਰੂਹਾਂ ਨੂੰ ਬਚਾਉਣ ਦੀ ਜੰਗ। ਓ ਭਾਈ, ਮੁੱਦਾ ਕੀ ਆ ਤੇ ਬਣਾਈ ਕੀ ਜਾਂਦਾ? ਕਿਹੜੇ ਗਾਣਿਆਂ ਨੂੰ ਕਿੱਥੇ ਫਿੱਟ ਕਰਦਾ ਭਾਈ ਤੂੰ? ਸਵਾਲ ਇਹ ਹੈ ਕਿ ਇਹਦੇ ਨਾਲ ਬੜੀਆਂ ਭਾਵਨਾਵਾਂ ਨੂੰ ਠੇਸ ਲੱਗਦੀ ਪਈ ਆ। ਤੁਹਾਡੇ ਕਾਰਨ ਬੇਕਸੂਰ ਬੰਦੇ ਦੋਸ਼ੀ ਠਹਿਰਨ ਡਏ ਜੇ। ਇੱਕ ਖੁਦਾ ਦੇ ਦਾਸ ਤੇ ਦੋਸ਼ ਲਾ ਲਾ ਕੇ ਇੰਨੇ ਗੰਦੇ ਕਮੈਂਟਸ ਮੈਨੂੰ ਲੋਕੀ ਕਰ ਰਹੇ ਨੇ, ਉਹਦਾ ਕਾਰਨ ਤੁਸੀਂ ਬਣੇ ਜੇ, ਕਿਉਂਕਿ ਉਹ ਦੋਸ਼ੀ, ਮੇਰੇ ਤੇ ਦੋਸ਼ ਲਾਉਣ ਵਾਲੇ, ਬਾਈਬਲ ਕਹਿੰਦਾ ਉਸੇ ਨਾਪ ਨਾਲ ਨਾਪਿਆ ਜਾਏਗਾ, ਉਹ ਵਿਚਾਰੇ ਸ਼ਰਾਪਿਤ ਹੋ ਰਹੇ ਨੇ। ਕਿੰਨਿਆਂ ਨੂੰ ਗੱਲ ਸਮਝ ਆ ਰਹੀ? ਤੋ ਬਈ, ਇਹ ਜਿਹੜਾ ਤੁਸੀਂ ਮੁੱਦਾ ਜਿਹਾ ਬਣਾ, ਪਤਾ ਨਹੀਂ ਤੁਹਾਨੂੰ ਕਿੱਥੋਂ ਇਹ ਫੋਟੋ, ਜਦੋਂ ਤੁਸੀਂ ਕਹਿੰਦੇ ਸਾਡੇ ਕੋਲ ਘੁੰਮਦੀ ਆਈ, ਤੇ ਤੁਸੀਂ ਬਿਨਾਂ ਪੁਸ਼ਟੀ ਕਿਉਂ ਲਾਈ? ਅਗਰ ਤੁਹਾਨੂੰ ਦਿੱਤੀ ਕਿਸੇ ਨੇ ਤੇ ਤੁਸੀਂ ਫਿਰ ਵੀ ਉਹਨੂੰ ਕਹਿਣਾ ਵੀ ਭਈ ਪ੍ਰੂਫ ਦਿਓ। ਤੁਸੀਂ ਕੱਚੇ ਬੱਚੇ ਜੇ, ਅਜੇ ਛੋਟੇ ਜੇ ਬਈ, ਨਿਆਣੇ ਜੇ। ਵੈਸੇ ਤੁਸੀਂ ਪੜ੍ਹੇ ਲਿਖੇ ਲੱਗਦੇ ਮੈਨੂੰ, ਪਰ ਤੁਹਾਨੂੰ ਗਾਈਡ ਕੋਈ ਸਹੀ ਬੰਦਾ ਨਹੀਂ ਕਰ ਰਿਹਾ। ਸੱਚੀ, ਤੁਹਾਨੂੰ ਸਹੀ ਬੰਦਾ ਕੋਈ ਗਾਈਡ ਨਹੀਂ ਕਰ ਰਿਹਾ। ਹੁਣ ਮੈਂ ਅਸਲੀ ਮੁੱਦੇ ਤੇ ਆਨਾ, ਸੁਣੋ ਧਿਆਨ ਦੇ ਨਾਲ ਇਸ ਗੱਲ ਨੂੰ।
ਐਕਚੁਅਲੀ ਜਿਵੇਂ ਹੁਣ ਮੰਨ ਲਓ ਮੈਂ ਸੋਮਵਾਰ ਆਪਣੀ ਬ੍ਰਾਂਚ ਗਿਆ, ਰਾਤ ਨੂੰ 2 ਵਜੇ ਤੱਕ ਸੇਵਾ ਕੀਤੀ, 2 ਵਜੇ ਤੋਂ ਨਿਕਲਿਆ, ਅਗਲੇ ਦਿਨ ਅਸੀਂ ਮਾਨਸਾ ਪਹੁੰਚੇ, ਉੱਥੇ ਵੀ ਬਹੁਤ ਰੂਹਾਂ ਬਚਾਈਆਂ। ਮੈਂ ਫੀਲਡ ਦਾ ਆਗੂ ਹਾਂ ਕਿਉਂਕਿ ਮੈਂ ਫੀਲਡ ਵਿੱਚ ਉਤਰਿਆ, ਮੇਰੀ ਕਾਲਿੰਗ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਨਾ ਉੱਥੇ ਜਿਹੜਾ ਫੀਲਡ 'ਚ ਕੰਮ ਕੀਤਾ, ਉੱਥੇ ਜ਼ਬਰਦਸਤ ਗਵਾਹੀਆਂ ਬਣੀਆਂ। ਉਹਦੀ ਆਪਾਂ ਇੱਕ ਵੀਡੀਓ ਪਾਈ ਜਿਹਦੇ ਵਿੱਚ ਮੈਂ ਥੰਬਨੇਲ ਤੇ ਲਿਖਿਆ ਸੀ, welcome ਉਹਨਾਂ ਦਾ ਜਿਹੜੇ ਮੈਨੂੰ ਕਹਿੰਦੇ ਨੇ ਵਿਹਲੇ, ਉਹਨਾਂ ਦੇ ਲਈ ਇੱਕ ਜਵਾਬ। ਲੋਕਾਂ ਨੇ ਸੋਚਿਆ ਪਤਾ ਨਹੀਂ ਮੈਂ ਕੀ ਬੋਲਣਾ ਹੈ, ਤੜਾ ਤੜ ਗਲਤ ਕਮੈਂਟਸ ਕਰ ਦਿੱਤੇ। ਉਹਨਾਂ ਨੇ ਵੀਡੀਓਜ਼ ਦੇਖੀ ਨਹੀਂ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖੋ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਰਮੇਸ਼ਵਰ ਨੇ ਜਿਹੜਾ ਮੈਨੂੰ ਚੁਣਿਆ ਹੈ, ਠੀਕ ਹੈ, 8 ਸਾਲਾਂ ਦੇ ਵਿੱਚ ਇੱਕ ਬਹੁਤ ਵੱਡੀ ਲੈਵਲ ਦੀ ਸੇਵਾ ਸਟਾਰਟ ਹੋ ਚੁੱਕੀ ਆ। ਲੇਕਿਨ ਮੈਂ ਨਾ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਆ, ਥੋੜੇ ਸਮੇਂ ਪਹਿਲੇ ਦਿੱਲੀ ਦੇ ਵਿੱਚ ਇੱਕ ਪਾਰਟੀ ਸੀ, ਕਈ ਵਾਰੀ ਜਿੱਤੀ। ਇੱਕ ਹੋਰ ਪਾਰਟੀ ਸੀ ਜਿਹਨੇ ਉਹਦੇ ਤੇ ਇੰਨਾ ਨੈਗੇਟਿਵ ਪ੍ਰਭਾਵ ਬਣਾਇਆ, ਉਹਨੂੰ ਇਦਾਂ ਦਾ ਪੇਸ਼ ਕਰ ਦਿੱਤਾ ਕਿ ਉਹ ਬੰਦਾ ਗਲਤ ਹੈ ਤੇ ਉਹ ਪਾਰਟੀ ਹਾਰ ਗਈ। ਲੇਕਿਨ ਉਹ ਪੋਲੀਟੀਕਲ ਵਿਸ਼ਾ ਆ, ਉਹ ਪੋਲੀਟੀਕਲ ਵਿਸ਼ਾ। ਇੱਥੇ ਆਪਾਂ ਆਤਮਿਕ ਲੋਕ ਆ, ਤੁਹਾਡਾ ਔਰ ਮੇਰਾ ਮਕਸਦ ਇੱਕ ਆ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਨਾਲ ਖੁਦਾ ਆ। ਤੁਸੀਂ ਜੋ ਵੀ ਤੁਹਾਡਾ ਮੀਡੀਆ ਸੈੱਲ ਇੰਨੀ ਦਿਨੀ ਕਰ ਰਿਹਾ, ਦੇਖਿਆ ਨਹੀਂ ਜਾ ਰਿਹਾ। ਓਹੋ, ਇੱਕ ਵੀਡੀਓ ਦੇ ਉੱਤੇ ਨਾ, ਮੈਂ ਸ਼ਾਇਦ ਕਿਸੇ ਵੀਡੀਓ ਵਿੱਚ ਅਪੋਸਟਲ ਜੀ, ਅਪੋਸਟਲ ਜੀ ਗੱਲ ਕੀਤੀ। ਇੱਕ ਜਗ੍ਹਾ ਤੇ ਮੈਂ ਕਿਹਾ ਹੈਗਾ ਕਿਤੇ ਕਿਸੇ ਵੀਡੀਓ ਵਿੱਚ ਅਪੋਸਟਲ ਅੰਕੁਰ ਨਰੂਲਾ ਜੀ, ਇਸ ਤਰ੍ਹਾਂ ਗੱਲ ਕੀਤੀ। ਉਹਨੂੰ ਕੱਟ ਕੇ ਸੱਤ-ਅੱਠ ਵਾਰੀ ਜੋੜਿਆ, ਅਪੋਸਟਲ ਜੀ, ਅਪੋਸਟਲ ਜੀ, ਅਪੋਸਟਲ ਅੰਕੁਰ ਨਰੂਲਾ, ਇਹਦਾ ਸੱਤ-ਅੱਠ ਵਾਰੀ ਜੋੜ ਕੇ ਤੇ ਅੱਗੇ ਤੁਹਾਡੇ ਬੰਦੇ ਨੇ ਇਹ ਕਿਹਾ, ਤੁਸੀਂ ਇਹਨਾਂ ਦਾ ਹੀ ਨਾਮ ਲਈ ਜਾਂਦੇ, ਇਹਨਾਂ ਦਾ ਇੰਨੀ ਵਾਰੀ ਨਾਮ ਲਈ ਜਾਂਦੇ, ਪ੍ਰਭੂ ਯੀਸ਼ੂ ਮਸੀਹ ਦਾ ਲਓ। ਉਹ ਭਰਾਵੋ, ਉਹ ਭਰਾਵੋ, ਮੈਨੂੰ ਤੁਹਾਡੇ ਤੇ ਹਾਸਾ ਆ ਰਿਹਾ। ਓਏ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੀ ਕਿ ਇਦਾਂ ਦਾ ਟਰੋਲ ਕਰਕੇ? ਅੱਛਾ, ਇਹ ਉਹ ਨੈਗੇਟਿਵ ਪ੍ਰਭਾਵ ਹੈ ਜਿਹੜਾ ਉਸ ਪਾਰਟੀ ਨੇ ਇੱਕ ਉਸ ਪਾਰਟੀ ਤੇ ਬਣਾਇਆ ਸੀ ਜਿਹੜੀ ਦਿੱਲੀ 'ਚ ਕਈ ਵਾਰੀ ਜਿੱਤੀ ਤੇ ਅੱਜ ਉਹ ਹਾਰ ਗਈ। ਪਰ ਇੱਥੇ ਕਿੱਦਾਂ ਹਰਾ ਦੋਗੇ? ਇੱਥੇ ਤੇ ਖੁਦਾ ਨੇ ਨਿਆਂ ਕਰਨਾ। ਅਗਰ ਖੁਦਾ ਨੇ ਮੈਨੂੰ 8 ਸਾਲਾਂ 'ਚ ਇੰਨਾ ਵਧਾਇਆ, ਅਗਰ ਮੈਂ ਸੱਚਾ ਹਾਂ, ਅਗਰ ਮੈਂ ਝੂਠਾ ਹੋਇਆ ਤੇ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ, ਕੁਝ ਵੀ ਨਹੀਂ ਅੱਗੇ ਜਾਣਾ। ਅਗਰ ਮੈਂ ਸੱਚਾ ਹਾਂ ਤੇ ਹੋ ਸਕਦਾ ਪਰਮੇਸ਼ਵਰ ਮੇਰੇ ਕੋਲੋਂ ਤੁਹਾਡੀ ਮਿਨਿਸਟਰੀ ਦੇ ਬਰਾਬਰ ਜਾਂ ਇਸ ਤੋਂ ਵੀ ਵੱਡੀ ਸੇਵਾ ਕਰਾਏ, ਕਿਉਂਕਿ ਉਹ ਕਰਾ ਸਕਦਾ ਹੈ। ਕਿਉਂਕਿ ਉਹ ਬਾਈਬਲ ਦੇ ਅੰਦਰ ਅਨਪੜ੍ਹ ਮਛਲੀਆਂ ਫੜਨ ਵਾਲਿਆਂ ਤੋਂ ਐਜੂਕੇਟਡ ਫਰੀਸੀਆਂ, ਯਾਜਕਾਂ ਨੂੰ ਹਿਲਾ ਸਕਦਾ ਤੇ ਪਰਮੇਸ਼ਵਰ ਅੱਜ ਮੇਰੇ ਦੁਆਰਾ ਵੀ ਕਰਾ ਸਕਦਾ ਹੈ, ਅਗਰ ਮੈਂ ਸੱਚਾ ਹਾਂ। ਪਰ ਇੱਥੇ ਗੱਲ ਇਹ ਹੋ ਰਹੀ ਹੈ ਇਹ ਜਿਹੜੇ ਲੋਕ ਵਿਚਾਰੇ ਨੇ, 25% ਨੇ ਜਿਹੜੇ ਮੇਰੇ ਖਿਲਾਫ ਨੇ। ਤੁਹਾਡੇ ਵਿੱਚੋਂ 100% ਲੋਕਾਂ ਚੋਂ 25% ਮੇਰੇ ਖਿਲਾਫ ਹੋ ਗਏ ਨੇ, ਜਿਨ੍ਹਾਂ ਦੀ ਮਾਨਸਿਕਤਾ ਗਿਰ ਚੁੱਕੀ ਹੈ। 75% ਅੱਛੇ ਲੋਕ ਨੇ ਜਿਹੜੇ ਸਾਰਾ ਕੁਝ ਸਮਝ ਰਹੇ ਨੇ ਔਰ ਫੀਲ ਕਰ ਰਹੇ ਸਾਰਾ ਕੁਝ ਠੀਕ ਨਹੀਂ ਹੋ ਰਿਹਾ। ਸ਼ਾਬਾਸ਼ 75% ਲੋਕੋ, ਤੁਸੀਂ ਸਹੀ ਕਰ ਰਹੇ ਜੇ, ਇਹਨਾਂ ਵਾਂਗੂ ਤੁਸੀਂ ਮਾਨਸਿਕਤਾ ਵਿੱਚ ਨਹੀਂ ਗਿਰੇ। जितने लोग मानसिकता गिर गई है, उनको ये नहीं पता कि मैंने खुदा के दास को इतना भी कुछ बुरा नहीं कहा। मैंने एक वचन से बात रखी है, उन्होंने वचन से बात की। बड़े जब कोई वचन से बात करते अगुए, तो छोटे बच्चे आकर, और आपकी मिनिस्ट्री के सेवक ने अभी तक लोगों को मना नहीं किया, एक भी बार नहीं कहा कि आप जो कर रहे हो आपका नुकसान हो जाएगा, करो, मेरा क्या जाता। मैं तो हर्ट हूं, इसलिए नहीं कि मेरी बदनामी हो रही है, इसलिए नहीं कि शायद मुझे मेरी मिनिस्ट्री को कोई आगे पीछे कर देगा। मेरे साथ तो खुदा है, मेरे साथ परमेश्वर है। बहुत मीडिया पावरफुल हमारे पास नहीं है और ना ही हमारे पास ऐसे बुलारे हैं, इसलिए मुझे खुद ही ज़्यादा आप खुद बात करनी पड़ेगी और ਨਾਲੇ दोष मेरे पर है तो मुझे ही वीडियो बनानी पड़ेगी। सो इन सारी बातों के बाद मैं आपसे फिर से इन दो लड़कों से बात करना चाहता हूँ। आप मेरे पास आओ, मैं आपके साथ हूँ। जो दोष आपने लगाया है बिना पुष्टि, बिना प्रूफ, मैं आपके साथ खड़ा हो जाऊंगा। जो भी उसमें दोषी निकलेंगे, जो बनदी कार्रवाई है, जो सजा होगी, आपके साथ खड़ा हो जाऊंगा मैं। आपके साथ मिलकर हम उनको सजा देंगे। क्या भाइयों, आप आओगे प्लीज मेरे पास? मैं चाहता हूं आप आओ, मैं आपके साथ इस मुद्दे पर खड़ा हूं, क्योंकि जो आपने वीडियो बनाकर लोगों के दिमाग को उल्टा पुल्टा कर दिया है, ये सही बिल्कुल नहीं है। हमें उड़ती उड़ती खबर मिली है कि वो अन्य जाति है। अगर है या नहीं है, कोई भी है, आप आओ, हम इसकी पुष्टि करेंगे। आजकल यूट्यूब पर बैठकर किसी भी बात को बिना प्रूफ, बिना सबूत, ये जो बोल रहे ना सारे, ये बहुत बुरा है, बिल्कुल भी सही नहीं है। तो लास्ट में मैं आपको बताना चाहता हूँ कि परमेश्वर आपको बरकत दे। मुझे इन बातों से दुख है जो हो रहा है। मर्जी आपकी है, आपने चालू रखना रखो। जब परमेश्वर हमें अगुवाई करेगा, हम भी वीडियो बनाएंगे, लेकिन हम ऐसा कुछ नहीं करेंगे जो आप कर रहे हो। फिर से मैं इन लड़कों को कहना चाहता हूँ कि भाई, जो मुद्दा आपने उठाया है, मैं फिर से कहता हूँ, मैं आपके साथ हूँ। जितना खर्चा लगेगा लगाऊंगा। हम इसको ढूंढेंगे वो कैसे हुआ, आपके ऊपर अटैक किसने करवाया। तो आपको इनवाइट करता हूँ, आप आ सकते हो। और बाकी जो इस वीडियो को देख रहे हैं, ज़्यादा से ज़्यादा शेयर करो, ताकि जो लोग हैं वो इस